ਦੋਸਤੋ, ਤੁਹਾਨੂੰ ਪਤਾ ਹੈ ਕਿ ਸਰਾਏ ਨਾਗਾ ਦਾ ਜਿਹੜਾ ਖੇਡ ਗਰਾਊਂਡ ਦਾ ਵਿਵਾਦ ਚੱਲਦਾ, ਨੌਜਵਾਨ ਆ ਜਿਹੜੇ ਚਾਰ ਪੰਜ ਕਿੱਲੇ ਖੇਡ ਗਰਾਊਂਡ ਛਡਾਉਣ ਲਈ ਕਈ ਸਾਲਾਂ ਤੋਂ ਸੰਘਰਸ਼ ਕਰ ਰਹੇ ਆ ਔਰ ਪਿਛਲੇ ਦਿਨੀ ਪਿੰਡ ਦੇ ਵਿੱਚ ਬੋਲੀ ਜਿਹੜੀ ਇਸ ਮਾਮਲੇ ਨੂੰ ਲੈ ਕੇ ਰੱਦ ਹੋਈ ਆ। ਅੱਜ ਡਿਪਟੀ ਕਮਿਸ਼ਨਰ ਮੁਕਤਸਰ ਨੂੰ ਅਸੀਂ ਮਿਲਣ ਆਏ ਸੀ ਸਰਾਏ ਨਾਗਾ ਦੇ ਨੌਜਵਾਨਾਂ ਨੂੰ ਨਾਲ ਲੈ ਕੇ, ਤੇ ਉਹ ਸਾਨੂੰ ਮਿਲੇ ਨਹੀਂ ਹੈ। ਉਹਨਾਂ ਨਾਲ ਵੀ ਅਸੀਂ ਸੋਮਵਾਰ ਦੀ ਮੀਟਿੰਗ ਰੱਖੀ ਹੈ ਤੇ ਸਾਨੂੰ ਇਹ ਜਾਣਕਾਰੀ 'ਚ ਗੱਲ ਆਈ ਆ ਵੀ ਪਿੰਡ ਦੀ ਪੰਚਾਇਤ ਤੇ ਜਿਹੜਾ ਐਡਮਿਨਿਸਟ੍ਰੇਸ਼ਨ ਆ ਉਹ ਨੌਜਵਾਨਾਂ ਨਾਲ ਵਧੀਕੀ ਕਰ ਰਿਹਾ ਤੇ ਉਹਨਾਂ ਤੇ ਦਰਖਾਸਤ ਆ ਜਿਹੜੀ ਝੂਠੀ ਉਹ ਦਿੱਤੀ ਗਈ ਆ ਬਰੀ ਵਾਲਾ ਥਾਣਾ 'ਚ। ਅਸੀਂ ਪ੍ਰਸ਼ਾਸਨ ਨੂੰ ਇਸ ਗੱਲ ਤੋਂ ਚੇਤਾਵਨੀ ਦੇਣਾ ਚਾਹੁੰਦੇ ਆ ਕਿ ਜੇਕਰ ਇਹਨਾਂ ਕਿਸੇ ਵੀ ਨੌਜਵਾਨਾਂ ਨਾਲ ਵਧੀਕੀ ਕੀਤੀ ਗਈ, ਕਿਸੇ ਤੇ ਵੀ ਕੋਈ ਝੂਠਾ ਪਰਚਾ ਦਰਜ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਪ੍ਰਸ਼ਾਸਨ ਨੂੰ ਆਪਦੀ ਕੀਤੀ ਭੁਗਤਣੀ ਪਊਗੀ। ਅਸੀਂ ਜ਼ਿਲ੍ਹੇ 'ਚ ਇਹ ਮਾਮਲਾ ਮੰਗਾ ਕੇ ਅਸੀਂ ਨੌਜਵਾਨਾਂ ਨੂੰ ਨਾਲ ਜੋੜ ਕੇ, ਹੋਰ ਜਥੇਬੰਦੀਆਂ ਨੂੰ ਨਾਲ ਜੋੜ ਕੇ, ਇਹ ਨਾ ਹੋਵੇ ਕਿ ਸਾਨੂੰ ਬਰੀ ਵਾਲੇ ਥਾਣੇ ਮੂਹਰੇ ਮੋਰਚਾ ਲਾਉਣਾ ਪਵੇ। ਇਸ ਆਪਦੀ ਗੱਲ ਤੋਂ ਪ੍ਰਸ਼ਾਸਨ ਬਾਜ਼ ਆਵੇ ਤੇ ਇਹਨਾਂ ਨੌਜਵਾਨਾਂ ਦਾ ਜਿਹੜਾ ਮਸਲਾ ਉਹ ਬਹਿ ਕੇ ਗੱਲਬਾਤ ਰਾਹੀਂ ਉਹਦਾ ਹੱਲ ਉਹ ਕੱਢਿਆ ਜਾਣਾ ਚਾਹੀਦਾ। ਤੇ ਅਸੀਂ ਇਲਾਕੇ ਦੇ ਪੂਰੇ ਖਿਡਾਰੀਆਂ ਨੂੰ, ਨੌਜਵਾਨਾਂ ਨੂੰ, ਗਰਾਊਂਡ ਨਾਲ ਪਿਆਰ ਕਰਨ ਵਾਲਿਆਂ ਨੂੰ, ਖੇਡਾਂ ਨਾਲ ਪਿਆਰ ਕਰਨ ਵਾਲੇ ਨੌਜਵਾਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇੱਕ ਸਰਾਏ ਨਾਗਾ ਦੇ ਨੌਜਵਾਨਾਂ ਵੱਲੋਂ ਇੱਕ ਵੱਡਾ ਇਕੱਠ ਐਤਵਾਰ ਨੂੰ ਰੱਖਿਆ ਗਿਆ, ਜਿਹੜਾ ਐਤਵਾਰ ਹੁਣ ਆਉਣਾ। ਅੱਜ ਆਪਾਂ ਦਸ ਜੁਲਾਈ 'ਚ ਖੜੇ ਹਾਂ ਤੇ ਅੱਜ ਵੀਰਵਾਰ ਆ ਤੇ ਜਿਹੜਾ ਆਉਣ ਵਾਲਾ ਐਤਵਾਰ ਆਉਣਾ ਉਸ ਦਿਨ ਇੱਕ ਬਹੁਤ ਵੱਡਾ ਇਕੱਠ ਕੀਤਾ ਜਾਣਾ। ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਮੋਟਰਸਾਈਕਲਾਂ ਸਮੇਤ ਤੇ ਸਾਥੀਆਂ ਸਮੇਤ ਇਹਨਾਂ ਨੌਜਵਾਨਾਂ ਦਾ ਸਾਥ ਦਈਏ ਤਾਂ ਜੋ ਜਵਾਨੀ ਨੂੰ ਗਰਾਊਂਡਾਂ ਨਾਲ ਜੋੜਿਆ ਜਾ ਸਕੇ, ਖੇਡਾਂ ਨੂੰ ਬਚਾਇਆ ਜਾ ਸਕੇ। ਜਿਵੇਂ ਨੌਜਵਾਨਾਂ ਤੇ ਹੱਲਾ, ਸੱਭਿਆਚਾਰਕ ਅਟੈਕ ਆ, ਜਿਵੇਂ ਗੈਂਗਸਟਰਵਾਦ ਵਾਲੇ ਪਾਸੇ, ਨਸ਼ਿਆਂ ਵਾਲੇ ਪਾਸੇ ਉਹਨਾਂ ਨੂੰ ਧੱਕਿਆ ਜਾ ਰਿਹਾ, ਇੱਕੋ ਇੱਕ ਰਾਹ ਜੇ ਸਾਡੇ ਕੋਲ ਬਚਿਆ ਨੌਜਵਾਨਾਂ ਨੂੰ ਜਵਾਨੀ ਨੂੰ ਬਚਾਉਣ ਦਾ ਪੰਜਾਬ ਦੀ, ਤੇ ਉਹ ਇਹੀ ਰਾਹ ਹੈ ਕਿ ਨੌਜਵਾਨ ਗਰਾਊਂਡਾਂ 'ਚ ਮੁੜਨ। ਪਰ ਜੋ ਖੇਡਣਾ ਚਾਹੁੰਦੇ ਆ ਉਹਨਾਂ ਨੂੰ ਇਹ ਪ੍ਰਬੰਧ ਖੇਡਣ ਨਹੀਂ ਦੇਣਾ ਚਾਹੁੰਦਾ। ਇਸ ਕਰਕੇ ਅਸੀਂ ਤੁਹਾਡੇ ਤੋਂ ਆਸ ਕਰਦੇ ਹਾਂ, ਜ਼ਿਲ੍ਹਾ ਵਿਭਾਗ ਵੀ ਇਹਨਾਂ ਨਾਲ ਧੱਕਾ ਕਰਨ ਲੱਗਿਆ ਹੋਇਆ, ਠੀਕ ਆ, ਪੰਚਾਇਤ ਵੀ ਇਹਨਾਂ ਨਾਲ ਧੱਕਾ ਕਰਨ ਲੱਗੀ ਹੋਈ ਆ। ਸਾਨੂੰ ਜਿਹੜੀ ਆਸ ਆ, ਇਹਨਾਂ ਨੌਜਵਾਨਾਂ ਨੂੰ ਆਸ ਆ, ਉਹ ਪੰਜਾਬ ਦੇ ਨੌਜਵਾਨਾਂ ਤੋਂ ਆ। ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਦਾ ਸਾਥ ਦਿੱਤਾ ਜਾਵੇ ਤੇ ਵੱਡੀ ਗਿਣਤੀ 'ਚ ਐਤਵਾਰ ਨੂੰ ਗਿਆਰਾਂ ਵਜੇ ਸਰਾਏ ਨਾਗਾ ਮਰਾੜ ਰੋਡ ਤੇ ਵਿਸ਼ਾਲ ਸਕੂਲ ਦੇ ਸਾਹਮਣੇ ਜੋ ਗਰਾਊਂਡ ਬਣਿਆ ਹੋਇਆ ਉਹਦੇ 'ਚ ਇਕੱਠ ਕੀਤਾ ਜਾਣਾ। ਚਾਹ ਦਾ ਲੰਗਰ ਅਸੀਂ ਪ੍ਰਬੰਧ ਕਰਾਂਗੇ। ਸਾਰੇ ਹੀ ਮਿੱਤਰਾਂ ਨੂੰ, ਸੱਜਣਾਂ ਨੂੰ ਦੂਰ ਨੇੜੋਂ ਬੇਨਤੀ ਆ, ਖਿਡਾਰੀਆਂ ਨੂੰ ਬੇਨਤੀ ਆ ਕਿ ਲਾਜ਼ਮੀ ਹੀ ਇਸ ਸੰਘਰਸ਼ 'ਚ ਮੋਢੇ ਨਾਲ ਮੋਢਾ ਜੋੜ ਕੇ ਚੱਲੀਏ ਤੇ ਇਹ ਮਾਮਲਾ ਹੱਲ ਕਰਵਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਈ ਜੀ, ਕੀ ਮਸਲਾ ਅੱਜ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਪ੍ਰੀਤਿੰਦਰ ਸਿੰਘ, ਪਿੰਡ ਮੇਰਾ ਸਰਾਏ ਨਾਗਾ ਜੀ।
ਉੱਚੀ
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਜੀ ਵੀ ਸਾਡੇ ਪਿੰਡ ਗਰਾਊਂਡ ਦਾ ਮਸਲਾ ਚੱਲ ਰਿਹਾ, ਕਾਫੀ ਦੋ ਤਿੰਨ ਮਹੀਨਿਆਂ ਤੋਂ ਚੱਲ ਰਿਹਾ, ਵੀ ਪੰਚਾਇਤ ਉਸ ਚੀਜ਼ ਨੂੰ ਨਕਾਰ ਰਹੀ ਹੈ ਵੀ ਇਹਨਾਂ ਨੂੰ ਗਰਾਊਂਡ ਵਧਾ ਕੇ ਦਿੱਤਾ ਜਾਵੇ, ਤੇ ਅਸੀਂ ਉਸ ਉਸੇ ਗਰਾਊਂਡ ਨੂੰ ਲੈ ਕੇ ਬੇਨਤੀ ਕਰਨਾ ਚਾਹੁੰਦੇ ਹਾਂ ਸਾਰੇ ਜ਼ਿਲ੍ਹੇ ਦੇ ਪਲੇਅਰਾਂ ਨੂੰ ਵੀ ਸਾਡਾ ਸਾਥ ਦਿਓ।
ਹਾਂ।
ਅਸੀਂ ਐਤਵਾਰ ਨੂੰ ਇਕੱਠ ਕਰ ਰਹੇ ਹਾਂ ਪਿੰਡ ਸਰਾਏ ਨਾਗਾ ਵਿਖੇ, ਗਿਆਰਾਂ ਵਜੇ ਦਾ ਸਾਡਾ ਟਾਈਮ ਆ। ਕਿਰਪਾ ਕਰਕੇ ਵੀ ਸਾਰੇ ਪਲੇਅਰ ਆ ਕੇ ਸਾਡਾ ਸਾਥ ਦੇਣ ਤਾਂ ਤਾਂ ਜੋ ਹਰ ਇੱਕ ਸਾਡੇ ਪਿੰਡ ਨੂੰ ਉਦਾਹਰਨ ਬਣਾ ਕੇ ਅਸੀਂ ਦੂਜੇ ਪਿੰਡਾਂ ਅੱਗੇ ਵੀ ਰੱਖੀਏ ਤੇ ਗਰਾਊਂਡ ਅਸੀਂ ਛੁਡਾ ਸਕੀਏ।